ਸੇਤ ਮੈਕ ਵਿੱਚ ਜਿਹੜੇ ਬਹੁਤ ਸਾਰੇ ਪ੍ਰੋਗਰਾਮ ਚੱਲਦੇ ਆ ਮੈਂ ਪਹਿਲਾਂ ਜਦੋਂ ਅੱਜ ਤੋਂ ਮਿਲਿਆ ਸੀਗਾ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਉਹਦੇ ਵਿੱਚ ਜਿਹੜੀ ਆਪਾਂ ਇੱਕ ਫੈਸਟੀਵਲ ਡਿੰਗ ਸੀ ਸਾਡੇ ਵੀ ਬੈਡਸ ਹੋਰ ਕ੍ਰੀਏਟ ਕਰਨੇ ਆਪਾਂ ਸਹੂਲਤਾਂ ਹੋਰ ਦੇਣੀਆਂ ਉਹਦੇ ਚ ਡਿਪਟੀ ਕਮਿਸ਼ਨਰ ਸਿਵਲ ਸਰਜਨ ਔਰ ਸਾਡੇ ਜਿਹੜੇ ਬਾਕੀ ਸਾਰੇ ਮੇਰੇ ਸਾਡੇ ਜਿਹੜੇ ਐਮਐਲਏ ਭਰਾ ਬੈਠੇ ਮਨਜਿੰਦਰ ਜੀ ਸਾਡੇ ਚ ਇੱਕ ਬੜਾ ਮਨ ਨੂੰ ਦੁੱਖ ਆ ਕਿ ਮੇਰੇ ਜਿਹੜੇ ਬਹੁਤ ਪੁਰਾਣੇ ਸਾਥੀ ਉਹ ਵੀ ਆਈ ਸਰਜੈਂਸੀ ਮੈਂ ਵੀ ਆਈ ਸਰਜੈਂਸੀ ਸਾਡੀ 40 ਸਾਲ ਪੁਰਾਣੀ ਜਿਹੜੀ ਐਸੋਸੀਏਸ਼ਨ ਸੀ ਡਾਕਟਰ ਕਸ਼ਮੀਰ ਸਿੰਘ ਜੀ ਤੇ ਹੁਣ ਸੰਧੂ ਦੇ ਹੋਰ ਵੀ ਸਾਡੇ ਲਾਲਜੀਤ ਪੁੱਲ ਜਿਹੜੇ ਸਾਡੇ ਧੰਨ ਸਾਹਿਬ ਹੈ ਅਸੀਂ ਸਾਰੇ ਮਿਲ ਕੇ ਜਿਹੜੀ ਹੈਗੀ ਹੈ ਪੰਜਾਬ ਦੇ ਲੋਕਾਂ ਦੀ ਜਿਹੜੀ ਸੇਵਾ ਦਾ ਚੱਕਿਆ ਹੋਇਆ ਵੇੜਾ ਅਸੀਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸ਼੍ਰੀ ਅਰਵਿੰਦ ਕੇਜ ਦਿਵਾਲ ਜੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਜੀ 3 ਕਰੋੜ ਲੋਕਾਂ ਦੀ ਉਹਦੇ ਚ ਜੁੱਧ ਨਸ਼ੇ ਵਿਰੁੱਧ ਵੀ ਆਂਦਾ ਅੱਜ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਹੈਗਾ ਉਹ ਹਰ ਸ਼ੁਕਰਵਾਰ ਡਾਂਗੂ ਤੇ ਵਾਰ ਕਰਕੇ ਆ ਰਿਹਾ ਜੀ ਉਸ ਤੋਂ ਬਾਅਦ ਨਾਲ ਇੰਡੀਆ ਪਿੰਗਲਾ Ashram ਔਰ ਕੱਲ ਮੈਂ ਆਪਣੀ ਜਰਨੀ ਸ਼ੁਰੂ ਕੀਤੀ ਸੀ ਜੀ ਪਹਿਲਾ ਰੋਪਨਗਰ ਜੀ ਰੋਪੜ ਫਿਰ ਉਸ ਤੋਂ ਬਾਅਦ ਨਵਾਂ ਸ਼ਹਿਰ ਔਰ ਉਸ ਤੋਂ ਬਾਅਦ ਜਲੰਧਰ ਫਿਰ ਰਾਤ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਾਰੇ ਹਸਪਤਾਲ ਮੈਂ ਸਵੇਰੇ 7:30 ਸ਼ੁਰੂ ਕਰਦਾ ਜੀ ਕੰਮ ਆਪਣਾ ਰਾਤੀ ਮੈਨੂੰ 9:30 10:00 ਵੱਜ ਗਏ ਸੀ ਤੇ ਅੱਜ ਵੀ ਹੁਣ ਮੈਂ ਆਪਣਾ ਸ਼ੁਰੂ ਕੀਤਾ ਜੀ ਇੱਥੋਂ ਹੁਣ ਮੈਂ ਇਸ ਤੋਂ ਬਾਅਦ ਮੋਗਾ ਔਰ ਇਸ ਤੋਂ ਬਾਅਦ ਜਿਹੜਾ ਹੈਗਾ ਬਰਨਾਲਾ ਸਹਰੂਰ ਇਹ ਸਾਰੇ ਕਵਰ ਕਰਕੇ ਜਿਹੜਾ ਹੈਗਾ ਜੀ ਮੈਂ ਆਪਣਾ ਜਿਹੜੀ ਆਪਣੀ ਡਿਊਟੀ ਕਰ ਰਿਹਾ ਹੈਗਾ ਇਹਦਾ ਯੋਧਨਸ਼ੇ ਵਿਰੋਧਾ ਰਿਵਿਊ ਤੇ ਹੈ ਹੀ ਆ ਸਾਡੇ ਮਾਰਜੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਦਵਾਈ ਸਭ ਨੂੰ ਮਿਲਣੀ ਚਾਹੀਦੀ ਹੈ ਸਾਡੇ ਕੋਲੇ 350 ਤੋਂ ਵੱਧ ਦਵਾਈਆਂ ਹੈਗੀਆਂ ਸਾਡੇ ਜਿਹੜੇ ਵੇਅਰ ਹਾਊਸਸ ਦੇ ਵਿੱਚ ਆਨਲਾਈਨ ਪੋਰਟਲ ਦੇ ਉੱਤੇ ਆ ਔਰ ਆਮ ਆਦਮੀ ਕਲੀਨਿਕ ਦੇ ਵਿੱਚ ਦਵਾਈਆਂ ਸੀ 80 ਸੀ ਵਧਾ ਕੇ 107 ਕਰਤੀਆਂ ਉੱਥੇ ਮਿਲਦੀਆਂ ਉੱਥੇ 92 95% ਨੂੰ ਮਿਲਦੀਆਂ ਪਰ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪਤਾਲ ਹੈ ਜਾਂ ਜਿਹੜਾ ਸਾਡਾ ਸਬਡਿਵੀਜ਼ਨ ਹਸਪੀਟਲ ਹੈ ਸੀਐਸਸੀਜ਼ ਹੈ ਉਹਦੇ ਵਿੱਚ ਕਮੀ ਪੇਸ਼ੀ ਹੈ ਕਿ ਸਾਡੇ ਕੋਲੇ ਜਿਹੜੀਆਂ ਦਵਾਈਆਂ ਹੈਗੀਆਂ ਉਹਦਾ 40% ਜਾਂ 60% ਮਰੀਜ਼ਾਂ ਨੂੰ ਮਿਲਦੀਆਂ ਉਹਦੇ ਕਾਰਨ ਦੇਖਣਾ ਉਹਨੂੰ ਰੈਕਟੀਫਾਈ ਕਰਨਾ ਜੇ ਸਾਡੇ ਕੋਲੇ ਸਾਡੇ ਕੋਲੇ 99% ਦਵਾਈਆਂ ਤਾਂ 99 ਨਹੀਂ ਤਾਂ ਤੁਸੀਂ ਮਤਲਬ ਉਹਨੂੰ 98 ਕਰ ਲਓ 97 ਕਰ ਲਓ 96 ਮੈਂ ਕਹਿੰਦਾ 95% ਤੋਂ ਨੀਚੇ ਨਹੀਂ ਹੋਣਾ ਚਾਹੀਦਾ ਜੇ 95% ਤੋਂ ਘੱਟ ਮਿਲ ਰਹੀਆਂ ਦਵਾਈਆਂ ਜੜੀਆਂ ਪਈਆਂ ਤਾਂ ਉਹਨਾਂ ਦੀ ਫਿਰ ਜਿਹੜੀ ਹੈਗੀਆਂ ਉਹਨਾਂ ਨੂੰ ਪੁੱਛਿਆ ਜਾਏਗਾ ਵੀ ਕਿਉਂ ਨਹੀਂ ਮਿਲਦੀਆਂ ਬ੍ਰੀਜ਼ ਨੂੰ ਕਿਸੇ ਤਰ੍ਹਾਂ ਜਿਹੜਾ ਅਸੀਂ 4-5 ਜਿਹੜੇ ਮਿਸ਼ਨ ਹੈ ਪਹਿਲਾਂ ਅਸੀਂ ਸਾਰੇ ਹਸਪਤਾਲਾਂ ਦੇ ਵਿੱਚ ਰੰਗ ਰੋਗਨ ਉਹਨਾਂ ਦੀਆਂ ਲਿਫਟਾਂ ਜੜੀਆਂ ਹੈਗੀਆਂ ਉਹਨਾਂ ਦੇ ਵਾਸ਼ਰੂਮ ਜਿਹੜੇ ਹੈਗਿਆ ਉਹ ਸਾਫ਼ ਸੁਥਰੇ ਹੋਣ ਉਹਨਾਂ ਦੀ ਜਿਹੜੀ ਰੱਖ-ਰਖਾਵ ਹੈ ਇਹ ਸਾਰੇ ਪੰਜਾਬ ਦੇ ਵਿੱਚ ਕੀਤਾ ਸੀ ਹੁਣ ਤੇ ਹੁਣ ਅਸੀਂ ਇੱਕ ਮਿਸ਼ਨ ਲੈ ਕੇ ਚੱਲੇ ਆ ਜੀ ਕਿ ਜਿਹੜੀ ਤੁਹਾਡੇ ਬਿਜਲੀ ਦੀ ਸਪਲਾਈ ਆ ਮੈਂ ਖੁਦ نیچے ਜਾ ਕੇ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਜੀ ਜਿਸ ਤਰ੍ਹਾਂ ਤੁਹਾਡੇ ਜਿਹੜਾ ਵੀ ਕੋਈ ਕ੍ਰਿਟੀਕਲ ਏਰੀਆ ਹੈਗਾ ਚਾਹੇ ਜਿੱਥੇ ਬੱਚੇ ਪੜਾਉਣਾ ਹੋਣੇ ਆ ਜਿੱਥੇ ਐਮਰਜੈਂਸੀ ਸਰਵਿਸਿਜ਼ ਹੈ ਉੱਥੇ ਪਹਿਲੀ ਗੱਲ ਤਾਂ ਇਹ ਵੀ ਅੱਧੇ ਘੰਟੇ ਦੀ ਜਿਹੜਾ ਯੂਪੀਐਸ ਹੈ ਉਹਦੀ ਹੌਟਲਾਈਨ ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਹੌਟਲਾਈਨ ਕਰਾ ਰਹੇ ਆ ਤੇ ਬਿਜਲੀ ਜਾਵੇ ਨਾ ਜੇ ਜਾਵੇ ਤਾਂ ਡਾਕਟਰ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਜਿਹੜਾ ਡਿਲੀਵਰੀ ਕਰ ਰਿਹਾ ਸੇਜੇਰੀਅਨ ਕਰ ਰਿਹਾ ਜਾਂ ਆਪਰੇਸ਼ਨ ਕਰ ਰਿਹਾ ਉੱਥੇ ਜਿਹੜਾ ਯੂਪੀਐਸ ਅਨਡਰਟਰਪਟਡ ਪਾਵਰ ਸਪਲਾਈ ਆਨਲਾਈਨ ਯੂਪੀਐਸ ਹੋਣਾ ਚਾਹੀਦਾ ਜਿਹੜਾ ਜਨਰੇਟਰ ਹੈ ਉਹ ਆਟੋਮੈਟਿਕ ਹੋਣਾ ਚਾਹੀਦਾ ਸਾਰੇ ਜਨਰੇਟਰ ਅਸੀਂ ਆਟੋਮੈਟਿਕ ਕਰਾ ਰਹੇ ਹਾਂ ਇਹ ਪਾਵਰ ਦੀ ਗੱਲ ਹੈ ਇਸੇ ਤਰ੍ਹਾਂ ਆਕਸੀਜਨ ਦੀ ਸਪਲਾਈ ਆ ਮੈਂ ਹੁਣੇ ਪਹਿਲਾਂ ਜਾ ਕੇ ਆਪਣੀਆਂ ਅੱਖਾਂ ਨਾਲ ਦੇਖ ਕੇ ਆਇਆ ਕਿ ਜਿਹੜਾ ਤੁਹਾਡਾ ਪੀਐਸਏ ਪਲਾਂਟ ਹੈ ਉਹਦੇ ਚ ਦੋ ਕੰਪਰੈਸਰ ਹੈ ਇੱਕ ਵੇਲੇ ਇੱਕ ਚਲਾਣਿਆ ਫਿਰ ਦੂਜੇ ਨੂੰ ਚਲਾ ਦਿੰਨੇ ਆ ਬਾਈ ਚਾਂਸ ਉਹ ਫੇਲ ਹੋ ਜਾਏ ਤਾ ਸਾਡੇ ਕੋਲੇ ਜਿਹੜਾ ਉਹਨੂੰ ਅਸੀਂ ਮੈਨੀਫੋਲਡ ਸਿਸਟਮ ਕਹਿੰਦੇ ਆ ਉਹ ਵੀ ਡਬਲ ਹੈ ਆਟੋਮੈਟਿਕ ਹੈ ਉਹਨੂੰ ਵੀ ਸਾਰੇ ਨੂੰ ਆਟੋਮੈਟਿਕ ਕਰਾ ਰਹੇ ਆ ਵੀ ਉਹ ਜੇ ਉਹ ਤੇ ਪ੍ਰੈਸ਼ਰ ਚਾਰ ਤੋਂ نیچے ਜਾਏਗਾ ਤਾਂ ਇਹ ਆਟੋਮੈਟਿਕਲੀ ਉਹਨੂੰ ਪ੍ਰੈਸ਼ਰ ਨੂੰ ਸਪਲੀਮੈਂਟ ਕਰਨਾ ਸ਼ੁਰੂ ਕਰ ਦੇਗਾ ਤੇ ਕਿਉਂਕਿ ਜੇ ਜਿਹੜਾ ਆਮ ਬੰਦਾ ਵੀ ਹੈ ਉਹ ਵੀ 3 ਮਿੰਟ ਤੋਂ ਵੱਧ ਜੀ ਨਹੀਂ ਸਕਦਾ ਆਕਸੀਜਨ ਤੋਂ ਵਗੈਰ ਤੇ ਜਿਹੜਾ ਬੰਦਾ ਪਹਿਲਾਂ ਹੀ ਵੈਂਟੀਲੇਟਰ ਦੇ ਉੱਤੇ ਉਹਦੇ ਵਾਸਤੇ ਤਾਂ 30 ਸੈਕੰਡ ਵੀ ਬਹੁਤ ਹੈ ਉਹ ਉਹਦੇ ਵਿੱਚ ਵੀ ਉਹ ਤਾਂ ਰਿਕਸਾਰ ਹੋ ਸਕਦਾ ਵੀ ਇਹ ਮਤਲਬ 1 2 3 ਸੈਕਿੰਡ ਤੋਂ ਵੱਧ ਨਹੀਂ ਹੋਣੀ ਚਾਹੀਦੀ ਉਹ ਵੀ ਨਹੀਂ ਹੋਣੀ ਚਾਹੀਦੀ ਕਿਉਂਕਿ ਜਿਹੜੇ ਆਟੋਮੈਟਿਕ ਆ ਤੇ ਉਹਨੇ ਜਿਹੜੀ ਜਦੋਂ ਉਹਦੀ ਆਕਸੀਜਨ ਪ੍ਰੈਸ਼ਰ ਲੋਣਾ ਉਸੇ ਵੇਲੇ ਉਹਨੇ ਟੇਕਓਵਰ ਕਰ ਲੈਣਾ ਵੀ ਉਹ ਸਿਸਟਮ ਸਾਰੇ ਠੀਕ ਕਰਦੇ ਹੋਣ ਇਸ ਤੋਂ ਸਵਾਇ ਜਿਹੜੀ ਸਾਫ ਸਫਾਈ ਹੈ ਜੀ ਡਾਕਟਰਾਂ ਦੀ ਕਮੀ ਆ ਤਰਨ ਤਰਨ ਵਰਗਾ ਇੱਥੇ ਨਾ ਪਾਣੀ ਪਹੁੰਚਦਾ ਸੀ ਪਾਣੀ ਪਹੁੰਚਦਾ ਦਵਾਈ ਨਹੀਂ ਪਹੁੰਚਦੀ ਸੀ ਦਵਾਈ ਨਹੀਂ ਦਵਾਈ ਪਹੁੰਚਦੀ ਹੁਣ ਅਸੀਂ ਡਾਕਟਰ ਹੈ ਗਿਆ ਅਸੀਂ ਪੂਰਾ ਪੰਜਾਬ ਦੇ ਵਿੱਚ ਜਿੰਨੇ ਸਾਡੇ ਸਬਡਿਵੀਜ਼ਨ ਹਸਪਤਾਲ ਆ ਜਿੰਨੇ ਜ਼ਿਲ੍ਹਾ ਹਸਪਤਾਲ ਆ ਔਰ ਜਿੰਨੇ ਕਮਿਊਨਿਟੀ ਹਲਥ ਸੈਂਟਰ ਆ ਜਿਵੇਂ ਤੁਹਾਡੇ ਚਭਾਲ ਵੀ ਆ ਇੱਥੇ ਜੀ ਕੋਲ ਨਾ ਜਾਂ ਕਸੇਹਲ ਉਹਦੇ ਵਾਸਤੇ ਸੀ 1000 ਡਾਕਟਰ ਪਾਰਟੀ ਕਰ ਰਹੇ ਆ 1200 ਕਰ ਰਹੇ ਆ ਉਹਨਾਂ ਨੂੰ ਦੱਸ ਰਿਹਾ ਵੀ ਆ 125 ਹਸਪਤਾਲ ਖੱਬੇ ਸੱਚ ਨਹੀਂ ਲਾਵਾਂਗੇ ਪਹਿਲਾਂ ਇਹਨਾਂ ਨੂੰ 125 ਚ ਲਾਵਾਂਗੇ ਜਿੱਥੇ 24 ਘੰਟੇ ਸਰਵਿਸ ਹੋਣ ਤੇ ਮੈਨੂੰ ਇਹ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਜਿਹੜਾ ਸਾਡਾ ਇੱਕ ਸਟੈਮੀ ਪ੍ਰੋਜੈਕਟ ਆ ਹੱਡ ਦੇ ਮਰੀਜ਼ਾਂ ਵਾਸਤੇ ਤੇ ਤੁਹਾਡੇ 10 ਬੰਦਿਆਂ ਦੇ ਜਿਹੜਾ ਇੱਥੇ ਹੈਗਾ ਮਤਲਬ 50000 ਰੁਪਏ ਡਾਕ ਲੱਗ ਕੇ ਉਹਨਾਂ ਦਾ ਮਾਲ ਹੋ ਗਿਆ ਉਹਨਾਂ ਦਾ ਹਸਪਤਾਲ ਚ ਜਾ ਕੇ ਉਹਨਾਂ ਦਾ ਇਲਾਜ ਕੀਤਾ ਸੀ ਇੱਥੇ ਇਹ ਮਤਲਬ ਮੈਨੂੰ ਡਾਕਟਰਾਂ ਨੇ ਕਿਹਾ ਸੀ ਡਾਕਟਰ ਸਾਹਿਬ ਜੇ ਤੁਸੀਂ ਤੁਰੰਤਾਂ ਚਕਰਾ ਦਿਓ ਫਿਰ ਅਸੀਂ ਜਿੱਥੇ ਮਰਜ਼ੀ ਕੋ ਗੋ ਉੱਥੇ ਅਸੀਂ ਅਸੀਂ ਇਹ ਕੰਮ ਸ਼ੁਰੂ ਕਰਾ ਦਾਂਗੇ ਔਰ ਮੈਂ ਡਾਕਟਰ ਇਹਨਾਂ ਦੇ ਸਰਵਲ ਸਰਜਨ ਨੂੰ ਡੈਪਟੀ ਕਮਿਸ਼ਨਰ ਨੂੰ ਔਰ ਐਮਐਲਏ ਸਾਹਿਬ ਨੂੰ ਵਧਾਈ ਦਿੰਨਾ ਕਿ ਇਹਨਾਂ ਨੇ ਸਾਰਿਆਂ ਨੇ ਇੱਕ ਟੀਮ ਵਰਕ ਦੀ ਤਰ੍ਹਾਂ ਕੰਮ ਕੀਤਾ ਔਰ ਇਹਨਾਂ ਨੇ ਡੈਗੀ ਦੇ ਉੱਤੇ ਵੀ ਬਹੁਤ ਅੱਛਾ ਕੰਮ ਕਰ ਰਿਹਾ ਜੀ ਸਾਰੀਆਂ ਆਸ਼ਾ ਵਰਕਰ ਨੂੰ ਟ੍ਰੇਨਿੰਗ ਦੇ ਰਹੇ ਆ ਸਾਰੇ ਜਿੰਨੇ ਨਰਸਿੰਗ ਸਟੂਡੈਂਟਸ ਆ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਇਸ ਤੋਂ ਅੱਗੇ ਜਾ ਕੇ ਹੁਣ ਜਿੰਨੇ ਸਾਰੇ ਸਕੂਲਾਂ ਦੇ ਆਦੀ ਵੀ ਮੈਂ ਸਕੂਲ 'ਚ ਜਾ ਕੇ ਆਇਆ ਹਾਂ ਤੇ ਸਾਰੇ ਟੀਚਰਜ਼ ਆਹੋਂ ਟ੍ਰੇਨਿੰਗ ਦੇ ਰਹੇ ਆਂ ਕਿ ਡੈਂਗੀ ਹੁੰਦਾ ਕਿਵੇਂ ਆ ਵਾਟਰ ਬੋਰਡ ਰੀਡਸ ਦਾ ਕੀ ਇਲਾਜ ਆ ਹਰ ਇੱਕ ਬੱਚੇ ਦਾ ਉਹਨੂੰ ਆਪਣਾ ਖੂਨ ਪਤਾ ਹੋਵੇ ਕਿੰਨਾ ਹੈ ਜਿਹਨੂੰ ਹੀਮੋਗਲੋਬਿਨ ਐਚਬੀ ਕਹਿੰਦੇ ਆ ਹਰ ਇੱਕ ਬੱਚੇ ਨੂੰ ਆਪਣੀ ਨਜ਼ਰ ਪਤਾ ਹੋਵੇ ਉਹਦੀ ਹਾਈਟ ਕਿੰਨੀ ਹੋਣੀ ਚਾਹੀਦੀ ਹੈ weight ਕਿੰਨਾ ਹੋਣਾ ਚਾਹੀਦਾ ਪਤਾ ਹੋਵੇ ਔਰ ਅਸੀਂ ਬੱਚੇ ਜਿਹੜੇ ਨਿਕਲਣਗੇ ਤੰਦਰੁਸਤ ਦੇ ਕਰਨਗੇ ਔਰ ਸਾਰਿਆਂ ਨੂੰ ਅਸੀਂ ਜਿਹੜੀ ਬੇਸਿਕ ਲਾਈਫ ਸਪੋਰਟ ਆ ਜਿਹੜੀ ਕਿ ਦੇਖੋ ਬੰਦੇ ਨੂੰ ਉਥੇ ਹੀ ਦੇਖਦੇ ਹੋਵੇ ਇੱਕ ਬੰਦਾ ਕਿ ਖੇਡਦਾ ਪਿਆ ਸੀ ਜੀ ক্রিকেট ਖੇਡਦਾ ਪਿਆ ਸੀ ਉਹਨੂੰ ਹਾਰਟ ਅਟੈਕ ਹੋ ਗਿਆ ਮੌਕੇ ਤੇ ਮਰ ਗਿਆ ਜੀ ਸੀਪੀਆਰ ਆਂਦਾ ਹੋਊਗਾ ਜਿਮ ਦੇ ਵਿੱਚ ਹੋ ਜਾਂਦਾ ਜੀ ਜਿੰਨੇ ਜਿਮ ਵਾਲੇ ਆ ਉਹਨਾਂ ਨੂੰ ਫ੍ਰੀ ਟ੍ਰੇਨਿੰਗ ਦੇ ਰਹੇ ਆ ਉਹਨਾਂ ਨੇ ਖਾਣਾ ਕੀ ਆ ਕਿਹੜੀਆਂ ਪ੍ਰਕਾਸ਼ਨ ਲੈਣੀਆਂ ਕਿਹੜੇ ਬੰਦਾ ਜਿਹੜਾ ਮਰਜ਼ੀ ਜਾ ਕੇ ਗੇਮ ਖੇਡ ਸਕਦਾ ਜਿਮ ਕਰ ਸਕਦਾ ਕਿਹੜੇ ਬੰਦੇ ਨੂੰ ਡਾਕਟਰ ਦੀ ਸਲਾਹ ਲੈ ਕੇ ਕਰਨਾ ਚਾਹੀਦਾ ਸੋ ਇਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਕੰਮ ਕਰ ਰਹੇ ਆ ਸੋ ਅੱਜ ਦਾ ਮੇਰਾ ਮਕਸਦ ਹੈ ਵੀ ਜਿਹੜਾ ਸਾਡਾ ਹਸਪਤਾਲਾਂ ਦੇ ਵਿੱਚ ਐਡਮਿਨਿਸਟ੍ਰੇਸ਼ਨ ਹੋ ਚੁਸਤ ਤੇ ਦਰਸਤ ਹੋਵੇ ਤੇ ਤਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਰੰਗਲਾ ਪੰਜਾਬ ਦਾ ਮਿਸ਼ਨ ਹੈ ਉਹ ਸਿਹਤਮੰਦ ਹੋਣਾ ਜ਼ਿਆਦਾ ਜ਼ਰੂਰੀ ਆ ਨਸ਼ੇ ਮੁਕਤ ਹੋਣਾ ਜ਼ਿਆਦਾ ਜ਼ਰੂਰੀ ਆ ਔਰ ਤਰਨ ਤਰ لیکن پنجاب پولیس ਦੀ مشتاضی ਨਾਲ ਸਾਡੀ ਜਿਹੜੀ ਸਰਕਾਰ ਹੈ ਉਹਦੀ پرو ایکٹو اپروچ ਦੇ ਨਾਲ ਡਰونز ਤਾਂ ਪਹਿਲਾਂ ਵੀ ਆਂਦੀਆਂ ਸੀ ਹੁਣ ਵੀ ਆਦੇ ਹੁਣ ਲੋਕ ਚੱਕਰ ਨਹੀਂ ਜਾਂਦੇ ਸੋਚਦੇ ਆ 100 ਵਾਰੀ ਸੋਚਦੇ ਆ ਉੱਥੇ ਵੀ ਕੰਮ ਕੀਤਾ ਸੀ ਜਿਹਦੇ ਵਿੱਚ ਜਿਹੜਾ ਕੇਂਦਰ ਸਰਕਾਰ ਨੂੰ ਬਹੁਤ ਪਹਿਲਾਂ ਕਰਨਾ ਚਾਹੀਦਾ ਸੀ ਉਹਨਾਂ ਕੋਲੇ ਸੈਟਲਾਈਟ ਆ ਉਹਨਾਂ ਕੋਲੇ ਬਹੁਤ ਆ ਰਿਸੋਰਸ ਸਾਡੇ ਨਾਲ ਪੰਜਾਬ ਸਰਕਾਰ ਕੋਲ ਪਰ ਪੰਜਾਬ ਸਰਕਾਰ ਨੇ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਉਹ ਸੈਂਟਰ ਤੋਂ ਕਰਨੀ ਚਾਹੀਦੀ ਸੀ ਕਹ ਰਹੇ ਨਹੀਂ ਵੀ ਉਹ ਵੀ ਕਰਨ ਜਰੂਰ ਕਰਨੀ ਚਾਹੀਦੀ ਆ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਕੰਮ ਇਹ ਆ ਤੇ ਉਹ ਇਹੋ ਜਿਹਾ ਕੰਮ ਕਰਨ ਤੇ ਅਸੀਂ ਸਾਰੇ ਮਿਲ ਕੇ ਅਸੀਂ ਚਾਹੁੰਦੇ ਆ ਕਿ ਪੰਜਾਬ ਤੰਦਰੁਸਤ ਹੋਵੇ ਰੋਜ਼ਗਾਰ ਭਰਪੂਰ ਹੋਵੇ ਜੇ ਨਸ਼ੇ ਖਤਮ ਹੋਣਗੇ ਤਾਂ ਕ੍ਰਾਈਮ ਘੱਟ ਹੋਏਗਾ ਕ੍ਰਾਈਮ ਘੱਟ ਹੋਏਗਾ ਇੰਡਸਟਰੀ ਆਏਗੀ ਇੰਡਸਟਰੀ ਆਏਗੀ ਤਾਂ ਜੌਬ ਕ੍ਰिएशन ਹੋਏਗੀ ਸੋ ਇਹ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨੈਸ਼ਨਲ ਕਮਿਸ਼ਨ ਅਰਵਿੰਦ ਕੇਜਰੀਵਾਲ ਜੀ ਦਾ ਮਿਸ਼ਨ ਹੈ ਉਹ ਲੈ ਕੇ ਮੈਂ ਸਾਰੇ ਪੰਜਾਬ ਦੇ ਦੌਰੇ ਕਰ ਰਿਹਾ ਹਾਂ ਔਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਪਹਿਲਾਂ ਵੀ ਜਾਣਾ ਬਾਕੀ ਅੱਜਕੱਲ ਹੜਾ ਆਏ ਹੋਇਆ ਜਗ੍ਹਾ ਤੇ ਜਾ ਪਾਣੀ ਇਕੱਠਾ ਹੋ ਰਿਹਾ ਮੈਨੂੰ ਬੜੀ ਖੁਸ਼ੀ ਆ ਕੇ ਤਰਨ ਤਰਨ ਦੇ ਵਿੱਚ ਜਿਹੜਾ ਹੈਗਾ ਉਹ ਬਟਿੰਡੇ ਦਾ ਨਾ ਦੂਜਿਆਂ ਕਲ ਮੋਗੇ ਦੇ ਦੇਖ ਰਿਆ ਸੀ ਬਾਕੀ ਸ਼ਰਾਂ ਦੇ ਦੇਖ ਰਿਆ ਸੀ ਆ ਵਕਤ ਮੈਂ ਜਦੋਂ ਅੱਜ ਬੜੀ ਭਾਰੀ ਬਾਰਿਸ਼ ਸੀਗੀ ਤੇ ਇਹ ਮੈਂ ਆਪਣੀ ਅੱਖਾਂ ਨਾਲ ਦੇਖਿਆ ਵੀ ਇੱਥੇ ਪਾਣੀ ਨਜ਼ਰ ਨਹੀਂ ਆ ਰਿਹਾ ਸੀ ਸੜਕਾਂ ਤੇ ਬਹੁਤ ਅੱਛਾ ਤੁਹਾਡਾ ਡਰੇਨੇਜ ਸਿਸਟਮ ਹੈ ਸੁਰਤੋਂ ਸਿੱਖਣ ਨੂੰ ਵੀ ਬਹੁਤ ਕੋਸ਼ ਹੈ ਜੀ ਜਿਹੜਾ ਹਾਰਟ ਦੇ ਮਰੀਜ਼ਾਂ ਦਾ ਤੁਸੀਂ ਜਿਸ ਤਰ੍ਹਾਂ ਇਲਾਜ ਕੀਤਾ ਹੁਣ ਬ੍ਰੇਨ ਦਾ ਸ਼ੁਰੂ ਕਰ ਰਹੇ ਹਾਂ ਜੀ ਬੰਦੇ ਨੂੰ ਮਤਲਬ ਕਿ ਉਹਦਾ ਅਧ ਰੰਗ ਇੱਕ ਵਾਰੀ ਸ਼ੁਰੂ ਤਾਂ ਹੋ ਜਾਗਾ ਪਰ ਉਹਦਾ ਪਾਸਾ ਨਹੀਂ ਮਰਨਦਾ ਕਿ ਉਹਨੂੰ ਉਹਨੂੰ ਵੀ ਅਸੀਂ ਉਹਦਾ ਵੀ ਅਸੀਂ ਜਿਹੜੇ 6 ਲੱਖ ਦੇ 8 ਲੱਖ ਦੇ 16-16 ਲੱਖ ਦੇ ਪ੍ਰੇਸ਼ ਨੇ ਉਹ ਪੰਜਾਬ ਸਰਕਾਰ ਜਿਹੜਾ ਹੈਗਾ ਔਰ ਹਰ ਇਸ ਸਾਲ ਦੇ ਐਂਡ ਤੱਕ ਹਰ ਪੱਤਰਕਾਰ ਦੇ ਹਰ ਕਿਸਾਨ ਦੇ ਹਰ ਮਜ਼ਦੂਰ ਦੇ ਹਰ ਮਿਹਨਤ ਕਰਸ ਦੇ ਜੇਬ ਦੇ ਵਿੱਚ 10 ਲੱਖ ਰੁਪਏ ਦਾ ਬੀਮੇ ਦਾ ਕਾਰਡ ਹੋਏਗਾ ਜੀ ਉਹਨੂੰ ਸੋਚਣਾ ਨਹੀਂ ਪੈਗਾ ਕੋਈ ਇਹ ਦੇ ਕਰਕੇ ਕਰਜ਼ਾਈ ਨਹੀਂ ਹੋਏਗਾ ਉਈ ਇਹਦੇ ਕਰਕੇ ਕਿਸੇ ਦਾ ਘਰ ਨਹੀਂ ਵਿਕੇਗਾ ਇਹ ਛੋਟੀਆਂ ਗੱਲਾਂ ਨਹੀਂ ਆ ਜੀ ਇਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਵੱਡੀ ਸੋਚ ਆ ਔਰ ਉਹਨਾਂ ਨੇ ਹੋਰ ਕਿਤੇ ਵੀ ਕੱਟ ਲਾ ਦਿੰਦੇ ਮੈਂ ਜਿਹੜੀ ਗੱਲ ਕਹਣਾ ਉਹਦੇ ਕਿਤੇ ਕੱਟਣ ਲਾਉਂਦੇ ਡਾਕਟਰ ਸਾਹਿਬ ਜੀ ਸੱਚੀ ਗੱਲ ਹੈ ਜਨਾ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਜੀ ਮੀਡੀਆ ਦਾ ਰੋਲ ਇਸ ਗੱਲ ਹੈ ਵੀ ਵੱਡਾ ਹੈ ਕਿ ਮੈਂ ਇੱਕ ਖਬਰ ਆਈ ਜੀ ਕਿ ਉਸ ਪਾਰ 8 ਬੰਦੇ ਆ ਉੱਤੇ 9 ਪ੍ਰੈਗਨੈਂਟ ਲੇਡੀਆਂ ਆ ਠੀਕ ਆ ਜੀ ਤੇ ਉਹਦੇ ਚ ਲੋਕਾਂ ਨੂੰ ਉੱਥੇ ਬੜੀ ਦਿੱਕਤ ਆ ਰਹੀ ਹੈ ਉੱਥੇ ਕੋਈ ਡਾਕਟਰ ਨਹੀਂ ਆਇਆ ਅਸੀਂ ਇਮੀਡੀਏਟਲੀ ਬੋਟ ਐਂਬੂਲੈਂਸ ਦਾ ਅਰੇਂਜ ਕੀਤਾ ਜੀ ਉਹਨਾਂ ਲੇਡੀਜ਼ ਨੂੰ ਇੱਧਰ ਆ ਕੇ ਮੈਨੂੰ ਖੁਸ਼ੀ ਆ ਤੁਹਾਨੂੰ ਤੁਹਾਡੀ ਦੇਖੋ ਮੀਡੀਆ ਦੀ ਪਾਵਰ ਦੇਖੋ ਤੁਸੀਂ ਆਪਾਂ ਇਕੱਠੇ ਬੜ ਕੇ ਕੰਮ ਕਰਦੇ ਉਹਨਾਂ ਦੇ ਲੇਡੀਜ਼ ਆ ਕੇ ਦੋ ਦੇ ਨੋਰਮਲ ਡਿਲੀਵਰੀ ਹੋ ਗਏ ਆ ਬੱਚੇ ਹੈਲਦੀ ਆ ਬਾਕੀ ਸਾਰਿਆਂ ਦਾ ਚੈੱਕ ਅਪ ਹੋ ਰਿਹਾ ਅੱਜ ਉੱਥੇ ਡਿਪਟੀ ਕਮਿਸ਼ਨਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਮੈਂ ਕਿਹਾ ਜੀ ਮੈਂ ਆਣਾ ਮੈਂ ਉੱਥੇ ਪਿੰਡਾਂ 'ਚ ਜਾ ਕੇ ਕੈਂਪ ਲਾਣਾ ਕਹਿੰਦਾ ਸੀ ਕੈਂਪ ਲਾਣਿਆ ਤੁਸੀਂ ਠਰ ਕੇ ਆ ਜੀ ਮੈਂ ਕਿਹਾ ਜੀ ਠੀਕ ਨਰਸਿੰਗ ਦਾ ਦੂਜਾ ਕੋਰਸ ਕਰਾਉਣਾ ਚਾਹੂਗਾ ਉਹਨੂੰ ਫ੍ਰੀ ਕਰਾ ਕੇ ਦੇਵਾਂਗਾ ਉਹਨੂੰ ਉੱਥੇ ਹੀ ਲਾਉਂਗਾ ਸਾਰੀ ਟ੍ਰੇਨਿੰਗ ਦੇ ਕੇ ਉੱਥੇ ਲੋਕਾਂ ਦੀ ਸੇਵਾ ਵਿੱਚ ਭੇਜੂਗਾ ਇਹਦੇ ਵਾਸਤੇ ਮੈਂ ਹਰ ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ ਸਾਹਿਬ ਬੈਠੇ ਆ ਕਮੇਟੀਆਂ ਬਣਾਈਆਂ ਜੀ ਮਲਟੀ ਸੈਕਟੋਰਲ ਅਪਰੋਚ ਹੈ ਉਹਦੇ ਵਿੱਚ ਡਿਪਟੀ ਕਮਿਸ਼ਨਰ ਦੀ ਪ੍ਰਧਾਨਗੀ ਥੱਲੇ ਸਾਡੇ ਸਿਵਲ ਸਰਜਨ ਵੀ ਆ ਉਹਦੇ ਚ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਵੀ ਆ ਉਹਦੇ ਚ ਮਿਸਪਲ ਕਮੇਟੀ ਜਾਂ ਮਿਸਪਲ ਕਾਰਪੋਰੇਸ਼ਨ ਵੀ ਆ ਉਹਦੇ ਚ ਰੂਰਲ ਡਿਵੈਲਪਮੈਂਟ ਐਨੀਮਲ ਹਸਬੰਡਰੀ ਇਹ ਸਾਰੇ ਡਿਪਾਰਟਮੈਂਟ ਇਕੱਠ ਕਿ ਅਸੀਂ ਮਲੇਰੀਆ ਦਾ ਇੰਤਜ਼ਾਰ ਨਹੀਂ ਕਰਨਾ ਅਸੀਂ ਲਾਰਵਲ ਇੰਡੈਕਸ ਕਿ ਜਿਹਦੇ ਕਿਸੇ ਦੇ ਘਰ ਤੋਂ ਕੋਲਰ ਚੋਂ ਜਾਂ ਫ੍ਰਿਜ ਦੇ ਨੀਚੋਂ ਜਾਂ ਪਾਂਚਿਆਂ ਚ ਰੱਖੇ ਹੋਏ ਪਾਣੀ ਦੇ ਕਟੋਰੇ ਚੋਂ ਜਾਂ ਡੰਗਰਾਂ ਵਾਲੇ ਜਿਹੜਾ ਪਾਣੀ ਰੱਖਦੇ ਉਹਦੇ ਵਾਸਤੇ ਉਹਦੇ ਚ ਤੁਹਾਨੂੰ ਲਾਰਵਾ ਮਿਲ ਗਿਆ ਉਹਨੂੰ ਪਹਿਲੇ ਜਸ ਡਿਸਟਰਾਏ ਕਰਨਾ ਫੋਗਿੰਗ ਕਰਨੀ ਆ ਉਹ ਮੈਂ ਰਿਵਿਊ ਕਰ ਰਹਾ ਮੇਰੇ ਕੋਲੇ ਕੱਲੇ ਕੱਲੇ ਜ਼ਿਲ੍ਹੇ ਦਾ ਡਾਟਾ ਹੈ ਸਾਰਾ ਕਿਹੜੇ ਪਿੰਡ ਚ ਡਾਰੀਆ ਦਾ ਮਰੀਜ਼ ਆ ਕਿਹੜੇ ਪਿੰਡ ਦੇ ਵਿੱਚ ਕਿਹੜੇ ਮੱਲੇ ਦੇ ਵਿੱਚ ਡੰਗੀ ਹੋ ਗਿਆ ਕਿੱਥੇ ਕਿਹੜੀ ਬਿਮਾਰੀ ਹੋ ਗਈ ਉਹਨੂੰ ਮੈਂ ਫਾਲੋ ਕਰਕੇ ਡਿਪਟੀ ਕਮਿਸ਼ਨਰ ਸਾਹਿਬ ਬੈਠੇ ਦੱਸਣ ਕਿ ਮੈਨ ਤੁਸੀਂ ਆ ਪਿੰਡ ਵਿੱਚ ਜਿੱਥੇ ਜਿੱਥੇ ਕਹਿੰਦੇ ਗੰਦਗੀ ਹੈ ਉੱਥੇ ਜਾ ਕੇ ਸਫਾਈ ਦਾ ਮੰਦੋਵਸਤ ਕਰੋ ਮਿਊਸਪਲ ਕਾਰਪੋਰੇਸ਼ਨ ਨੇ ਪਹਿਲਾਂ ਦੇਖਣਾ ਹੈ ਵੀ ਜੇ ਪਾਣੀ ਗੰਦਾ ਆ ਰਿਹਾ ਤਾਂ ਕਿਉਂ ਆ ਰਿਹਾ ਉਹਦਾ ਫੌਟ ਲੱਭਣਾ ਹੈ ਕਈ ਜਗ੍ਹਾ ਤੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਨਾ ਸੀਵਰੇਜ ਦੇ ਵਿੱਚੋਂ ਦੀ ਪੀਣ ਵਾਲੇ ਪਾਣੀ ਪਾਈਪ ਡਿਆ ਹੋਇਆ ਕੱਢ ਜਾਂਦੀ ਹੈ ਉਹ ਜਦੋਂ ਲੋਕ ਤੁਲੂ ਪੰਪ ਲਾਉਂਦੇ ਆ ਉਹਨਾਂ ਨੂੰ ਠੀਕ ਕਰਾ ਰਹੇ ਆ ਸੋ ਇੱਕ ਕੋਆਰਡੀਨੇਟਡ ਐਫਰਟ ਹੈ ਸਾਡਾ ਸਾਰੇ ਡਿਪਾਰਟਮੈਂਟ ਮਿਲ ਕੇ ਜਿਹੜਾ ਹੈਗਾ ਸੀ ਕੰਮ ਕਰਦੇ ਦੱਸੋ ਜੀ ਡਾਕਟਰਸ ਨੇ ਕੀ ਕਰ ਰਹੇ ਆ ਜੀ ਮੈਂ ਕਰ ਰਿਹਾ ਮੈਨੂੰ ਜਿਹੜੇ ਐਕਸ਼ਨੇਬਲ ਉਹਦਾ ਧਰਮ ਤੇ ਕਰਮ ਹੀ ਆ ਖਾਸ ਕਰਕੇ ਡਾਕਟਰ ਦਾ ਵੀ ਜਿੱਥੇ ਉਹਨੂੰ ਤਨਖਾਹ ਮਿਲਦੀ ਆ ਆਪਣਾ ਪੂਰਾ ਸਮਾਂ ਬੈਠ ਕੇ ਆਪਣੇ ਉਹਨੂੰ ਆਪਣਾ ਧਰਮ ਸਮਝ ਕੇ ਮਰੀਜ਼ਾਂ ਦੀ ਸੇਵਾ ਸਮਝ ਕੇ ਮਰੀਜ਼ ਨੂੰ ਰੱਬ ਦਾ ਰੂਪ ਸਮਝ ਕੇ ਉਹ ਸਾਨੂੰ ਸਮਝਦਿਆ ਮਰੀਜ਼ ਡਾਕਟਰ ਤਾਂ ਤੁਸੀਂ ਤਨਖਾਹ ਦੇ ਕੇ ਰੱਖ ਲੋਗੇ ਮਰੀਜ਼ ਕਿੱਥੋਂ ਲਿਆਓਗੇ ਮਰੀਜ਼ ਉੱਥੇ ਆਣਗੇ ਜਿੱਥੇ ਡਾਕਟਰ ਇਲਾਜ ਵਧੀਆ ਕਰਨਗੇ ਸੋ ਉਹਨਾਂ ਦਾ ਇਲਾਜ ਜਿਹੜਾ ਹੈਗਾ ਵਧੀਆ ਕਰਨਾ ਚਾਹੀਦਾ ਔਰ ਮੈਂ ਤੁਹਾਡੇ ਸਾਹਮਣੇ ਖੰਨੇ ਤੋਂ ਪਹਿਲਾਂ ਇੱਕ ਡਾਕਟਰ ਸੀ ਜਿਹਨੂੰ ਸਸਪੈਂਡ ਕੀਤਾ ਮੈਨੂੰ ਦੁੱਖ ਹੁੰਦਾ ਜੀ ਜਦੋਂ ਡਾਕਟਰ ਨੈਗਲੀਜੈਂਸ ਕਰਦੇ ਆ ਦੇਖੋ ਇਹਨਾਂ ਨੂੰ ਸਪੈਸ਼ਲ ਜਿਹੜਾ ਹੈਗਾ ਹਾਊਸ ਸਰਜਨ ਨੂੰ 30000 ਮਿਲਦਾ ਸੀ 70000 ਕੀਤਾ ਜੀ ਸਾਰਾ ਸਾਰੇ ਕਾਨੂੰਨ ਜਿਹੜੇ ਹੈਗੇ ਆ ਇਹਨਾਂ ਨੂੰ ਸਿਰਫ ਇੱਕ ਐਕਸੈਪਸ਼ਨ ਬਣਾ ਕੇ ਕਿ ਡਾਕਟਰਾਂ ਦੀ ਸ਼ਾਰਟੇਜ ਹੈ ਉਹਨਾਂ ਨੂੰ 5 10 15 ਸਪੈਸ਼ਲ ਪ੍ਰੋਮੋਸ਼ਨ ਦਿੱਤੀ ਆ ਜੀ ਇਹਨਾਂ ਨੂੰ ਜਿਹੜ ਉਹਨਾਂ ਦੀਆਂ ਤਨਖਾਹਾਂ ਵਧਾਈਆਂ ਤੇ ਇਹਨਾਂ ਨੂੰ ਪ੍ਰੈਫਰੈਂਸ਼ੀਅਲ ਟ੍ਰੀਟਮੈਂਟ ਦੇ ਰਹੇ ਆ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਪ੍ਰੈਫਰੈਂਸ਼ੀਅਲ ਟ੍ਰੀਟਮੈਂਟ ਮਰੀਜ਼ਾਂ ਨੂੰ ਦੇਣੇ ਆ ਜਿਹੜੀ ਦਵਾਈ ਆ ਮੈਨੂੰ ਦਵਾਈ ਮਰੀਜ਼ਾਂ ਦੇ ਹੱਥ ਦੇ ਉੱਤੇ ਚਾਹੀਦੀ ਆ ਮੈਨੂੰ ਮੈਨੂੰ ਸਟੋਰਾਂ ਚ ਨਹੀਂ ਚਾਹੀਦੀ ਦਵਾਈ ਮਰੀਜ਼ਾਂ ਨੂੰ ਜੜਾ ਇੱਥੇ ਆਵੇ ਨਾ ਜੀ ਜੋ ਆਵੇ ਸੋ ਰਾਜੀ ਜਾਵੇ ਇਹ ਲੈ ਕੇ ਚੱਲੋ ਇਹ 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 ਮੈਨੂੰ ਵੈਸੇ ਚੇਂਜ ਆ ਰਹੀ ਆ ਇਹ ਨਹੀਂ ਤੁਸੀਂ ਤਾਂ ਫਰਕ ਪਿਆ ਨਾ ਜੱਗੇ ਨਾਲੋਂ ਤੁਹਾញ្ញ ਬਾਅਦ ਮਿਲਣੀ ਆ ਅੱਗੇ ਨਾਲ ਡਾਕਟਰਾਂ ਦੇ ਵਿੱਚ ਪਿਆ ਬਾਕੀ ਮੈਂ ਜਿਹੜਾ ਡਾਕਟਰ ਕੰਮ ਕਰੇਗਾ ਉਹਨੂੰ ਮੈਂ ਸਾਡੇ ਹੁਸ਼ਿਆਰਪੁਰ ਦੇ ਵਿੱਚ ਡਾਕਟਰ ਹੈ ਜਿਹਨੇ ਨਸ਼ਾ ਸਿਰਾਲ ਦੀ ਬਹੁਤ ਵਧੀਆ ਕੰਮ ਕੀਤਾ ਉਹਦੀ ਮੈਂ ਚਿੱਠੀ ਲਿਖੀ ਔਰ ਮੁੱਖ ਮੰਤਰੀ ਸਾਹਿਬ ਨੇ ਬੇਨਤੀ ਮੰਨ ਲਈ ਮੇਰੀ ਉਹਨੂੰ 15 ਅਗਸਤ ਤੇ ਸਟੇਟ ਅਵਾਰਡ ਮਿਲ ਰਿਹਾ ਜਿਹੜੇ ਡਾਕਟਰ ਵਧੀਆ ਕੰਮ ਕਰਨਗੇ ਉਹਨਾਂ ਨੂੰ ਇਨਾਮ ਮਿਲਣਗੇ ਤੇ ਜੇ ਕੋਈ ਬੰਦਾ ਮਾੜੇ ਕੰਮ ਕਰੇਗਾ ਉਹ ਸਰਕਾਰੀ ਬਰੀਜਾਂ ਨੂੰ ਬਾਹਰ ਲੈ ਕੇ ਜਾ ਕੇ ਆਪਰੇਸ਼ਨ ਕਰੇਗਾ ਘੋਰ ਕਰੇਗਾ ਤੇ ਉਹਨਾਂ ਨੂੰ ਫਿਰ ਸਜ਼ਾ ਮਿਲੇਗਾ ਹੈਲਥ ਕਲੱਬ ਜਿੰਮਸ ਕੁਲੀ ਤੁਹਾਡੇ ਮੂੰਹ ਚ ਕਿਉਂ ਸ਼ੱਕਰ ਮੈਂ ਪਹਿਲਾਂ ਹੀ ਸਾਰਾ ਕੁਝ ਕਰ ਚੁੱਕਿਆ ਜੀ ਮੇਰਾ ਸਾਰਾ ਹੋਮਵਰਕ ਕੰਪਲੀਟ ਹੋ ਗਿਆ ਇਹ ਮੈਂ ਹਫਤੇ 10 ਦਿਨਾਂ ਚ ਲਾਂਚ ਕਰਨ ਜਾ ਰਿਹਾ ਇਹਦੇ ਵਿੱਚ ਜਿੰਨੇ ਪੰਜਾਬ ਦੇ ਕਾਰਡੀਓਲੋਜਿਸਟ ਆ ਹਾਰਟ ਦੇ ਡਾਕਟਰ ਆ ਉਹ ਜਿਹੜੀ ਸਾਡੀ ਫੂਡ ਐਂਡ ਡਰੱਗ ਅਡਮਿਸ਼ਨ ਦੀ ਲੈਬਾਰਟਰੀ ਹੈ ਉਹ ਔਰ ਇਹਦੇ ਵਿੱਚ ਡਾਕਟਰ ਬਿਸ਼ਪ ਮੋਨਾ ਜਿਹੜਾ ਨੇ ਇਸਟਮੀ ਪ੍ਰੋਜੈਕਟ ਨੂੰ ਸ਼ੁਰੂ ਕੀਤਾ ਸੀਗਾ ਡਾਕਟਰ ਜੈਰਾਜ ਪਾਡਿਆ ਨੇ ਜਿਹੜਾ ਨੇ ਸਟ੍ਰੋਕ ਦਾ ਸ਼ੁਰੂ ਕੀਤਾ ਬੋਨ ਮੈਰੋ ਟ੍ਰਾਂਸਪਲੈਂਟ ਸ਼ੁਰੂ ਕੀਤਾ ਇਹ ਜਿਹੜੇ ਅਸੀਂ ਜਿਮ ਦੇ ਵਿੱਚ ਉਹ ਬੱਚੇ ਖਾਂਦੇ ਕੀ ਆ ਇੱਕ ਤਾਂ ਕਾਰਡੀਆਕ ਕੌਜ਼ਸ ਹੁੰਦੇ ਉਹ ਤਾਂ ਡਾਕਟਰ ਦੇਖਣਗੇ ਇੱਕ ਹੋ ਗਿਆ ਕਿ ਉਹਨਾਂ ਦੀ ਖੁਰਾਕ ਦੇ ਵਿੱਚ ਤੁਸੀਂ ਜਿਹੜਾ ਕਿਹਾ ਵੀ ਉਹਦੇ ਜਿਹੜੇ ਸਪੋਰਟ ਸਪਲੀਮੈਂਟ ਹੈ ਉਹਦੇ ਵਿੱਚ ਫੰਗਲ ਐਲਫਾ ਟੌਕਸਿਨਸ ਹੈਵੀ ਮੈਟਲਸ ਸਟੀਰੋਇਡਸ ਜਾਂ ਕੋਈ ਹੋਰ ਡਾਟ੍ਰੈਸ਼ਨ ਜਿਹਦੇ ਕਰਕੇ ਡੈਥ ਹੋ ਰਹੀ ਆ ਈਵਨ ਇੰਡ ਪੀਯੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਜਿਹੜੇ ਗੁਰੂ ਅੰਗਦ ਦੇਵ ਵਟਾਲਗੜੀ ਯੂਨੀਵਰਸਿਟੀ ਆ ਉਹਦੇ ਵਿੱਚ ਸਾਰੇ ਬਹੁਤ ਬੱਛੀ ਉਹਨਾਂ ਦੇ ਅਤਿ ਆਧੁਨਿਕ ਲੈਬ ਹੈ ਉਹਨਾਂ ਨੂੰ 파ਟਨਰ ਬਣਾਇਆ ਸਾਰੇ ਅਸੀਂ ਇਕੱਠੇ ਹੋ ਕੇ ਅਸੀਂ ਇਹ ਕੋਸ ਲੱਭ ਕੇ ਤੁਹਾਨੂੰ ਔਰ ਉਹਦਾ ਇਹ 파ਟ ਹੈ ਵੀ ਜਿਹੜਾ ਵੀ ਜਿੰਮ ਵਾਲਾ ਬੰਦਾ ਹੈ ਕਿ ਅਸੀਂ ਉਹਨਾਂ ਨੂੰ ਕਹਿੰਦੇ ਅਸੀਂ ਟ੍ਰੇਨਿੰਗ ਫ੍ਰੀ ਦਿੰਨੇ ਆ ਘੱਟੋ ਘੱਟ ਇੱਕ ਪ੍ਰੈਫਰੈਬਲੀ ਜ਼ਿਆਦਾ ਬੰਦੇ ਜਿਹੜੇ ਜਿੰਮ ਦੇ ਵਿੱਚ ਆ ਉਹ ਟ੍ਰੇਨ ਹੋਣੇ ਚਾਹੀਦੇ ਆ ਨਿਊਟ੍ਰੀਸ਼ਨਲ ਗਾਈਡੈਂਸ ਵੀ ਦੇਵਾਂਗੇ ਉਹਨਾਂ ਨੂੰ ਆਬਵੀਅਸਲੀ ਜੜੀਆਂ ਸਾਰੇ ਜ਼ਿਆਦਾ ਕਰਾ ਕੇ ਵੀ ਤੁਹਾਨੂੰ ਚੰਗੀ ਸਿਹਤ ਵ ਸਮੋਕਿੰਗ ਡਰਿੰਕਿੰਗ ਵਾਇਡ ਕਰਨੀ ਹੈ ਸੋ ਇਹ ਸਾਰਾ ਕੁਝ ਅਸੀਂ ਆਲਰੇਡੀ ਕੰਪਨੀ ਹਸ ਪਰ ਪਲਾਨ ਬਣਾ ਕੇ ਸਡਨ ਕਾਰਡੀਕਲ ਰੈਟਸ ਦਾ ਕੌਜ਼ ਕੀਆ ਉਹਦੇ ਰਿਸਕਟਰ ਕੀਆ ਉਹਦੀ ਪ੍ਰੋਫੈਨਸ਼ਨ ਕੀਆ ਇਹ ਆਲਰੇਡੀ ਇਹ ਸਾਡਾ ਪ੍ਰੋਜੈਕਟ ਚੱਲਦਾ ਸਰ ਰੁਕ ਜਾਓ ਤੁਸੀਂ ਇਹ ਜਿਹੜਾ ਜਿਹੜੇ ਦਵਾਈਆਂ ਦੀ ਕੀਮਤ ਹੈ ਜੀ ਜਿਵੇਂ ਆਨਲਾਈਨ ਸੇਲ ਹੈ ਚਾਹੇ ਉਹ ਤੁਹਾਡੇ ਈ ਸਿਗਰੇਟਸ ਹੈ ਜਾਂ ਅੱਜਕੱਲ ਵੇਪਸ ਆ ਗਈਆਂ ਇਹ ਇਹ ਆਨਲਾਈਨ ਸੇਲ ਰੈਗੂਲੇਟਡ ਨਹੀਂ ਹੈ ਮੈਂ ਨਡਾ ਜੀ ਨੂੰ ਮਿਲ ਕੇ ਵੀ ਆਇਆ ਤੇ ਜਿਹੜੇ ਸਕੂਲਾਂ ਦੇ ਵਿੱਚ ਆ ਮੇਰਾ ਅਧਿਕਾਰ ਖੇਤਰ ਸਿਗਾ ਸਕੂਲਾਂ ਦੇ ਵਿੱਚ એનર્ਜੀ ਡਰਿੰਕਸ ਨਹੀਂ ਰੱਖੇਗਾ ਅਸੀਂ ਉਹਦੇ ਤੇ ਐਕਸ਼ਨ ਕਰਾਂਗੇ ਅਜੇ ਅੱਜ ਦੀ ਰਿੰਕ ਵਿੱਚ ਦੇਸ਼ ਦੇ ਵਿੱਚ ਇਹ ਬੈਨ ਨਹੀਂ ਆ ਉਹ ਮਾ ਡਾਟਾ ਜੀ ਨੂੰ ਕਿਹਾ ਵੀ ਉਹਨੂੰ ਰੈਗੂਲੇਟ ਕਰੋ ਐਟ ਲੀਸਟ ਉਹਦੇ ਤੇ ਲੇਬਲ ਲਗਾਓ ਹੋਰ ਜਿਹੜੀ ਉਹਦੇ ਤੇ ਲੇਬਲਿੰਗ ਹੋਣੀ ਚਾਹੀਦੀ ਆ ਵੀ ਇਹਦੀ ਅੰਨੀਆ ਰੈਜੀ ਡਰਿੰਕ ਆ ਔਰ ਤੁਸੀਂ ਦੋ ਤੋਂ ਵੱਧ ਨਹੀਂ ਕਿਸੇ ਨੇ ਪੀਣੀਆਂ ਹੁੰਦੀਆਂ ਉਹ 20 ਰੁਪਏ ਦੇ ਆਉਂਦੀ ਆ ਜਿਹੜੀ ਐਕਸਟਿੰਗ ਸ਼ਾਹ ਰਹੀ ਆ ਉਹ ਬੰਦਾ ਜਿਹੜਾ ਗਰੀਬ ਮਜ਼ਦੂਰ ਹੁੰਦਾ ਉਹ ਵਿਚਾਰਾ 5-5 ਰੋਈਆਂ ਪੀ ਜਾਂਦੇ 100 ਰੁਪਏ ਚ ਉਹ ਲੈ ਲੈਂਦਾ ਔਰ ਤਾਉ ਨੂੰ ਕੁਝ ਉਟ ਨਹੀਂ ਕਰਦਾ ਇਹ ਦੀਸ ਡਰਿੰਕਸ ਆ ਰੈਡਿਕਟਿਵ ਮਤਲਬ ਜਿਹੜੇ ਬੱਚਾ ਵਾਸਤੇ ਅੱਛਾ ਨਹੀਂ ਆ ਇਹ ਸੋ ਬੱਚਾ ਵਾਸਤੇ ਮੈਂ ਬੈਨ ਕਰਤੀ ਆ ਪੰਜਾਬ ਦੇ ਵਿੱਚ ਰਿਸਟ੍ਰਿਕਟ ਕਰਤੀ ਆ ਅਸੀਂ ਅੱਜ ਅਸੀਂ ਟੋਕਨ ਸਿਸਟਮ ਸ਼ੁਰੂ ਕਰ ਰਹੇ ਹਾਂ ਜੀ ਵੱਡੇ ਵੱਡੇ ਹਸਪਤਾਲਾਂ ਚ ਕੀਤਾ ਹੈਗਾ ਰਸ਼ ਵੱਧ ਗਿਆ ਕਿਉਂਕਿ ਦਵਾਈਆਂ ਬਹੁਤ ਮਿਲਦੀਆਂ ਤੇ ਹੁਣ ਮੈਂ ਤੁਹਾਨੂੰ ਦੱਸਿਆ ਵੀ ਡਾਕਟਰ ਹੈ ਤੁਹਾਡੇ ਕੋਲੇ ਡਾਕਟਰ ਤੁਹਾਡੇ ਹਸਪਤਾਲ ਨੂੰ ਪੂਰੇ ਕਰਦਾਂਗੇ ਜਦੋਂ ਡਾਕਟਰ ਪੂਰੇ ਹੋ ਜਾਣਗੇ ਇੱਕ ਦੀ ਬਜਾਇਜ਼ ਤੇ 2 2 ਜਾਂ 3 3 ਡਾਕਟਰ ਹੋਣਗੇ ਤਾਂ ਉਹਦੇ ਨਾਲ ਅਸੀਂ ਅਸੀਂ ਆਪਣੀ ਕੈਪੈਸਿਟੀ ਵੀ ਵਧਾ ਰਹੇ ਹਾਂ ਜੀ ਤੇ ਕਿਉਂਕਿ ਸਹੂਲਤਾ ਬਧਾਈਆਂ ਸੀ ਇਲਾਜ ਮਹਿੰਗੇ ਹੈਗੇ ਆ ਤੋਂ ਹਰ ਇੱਕ ਬੰਦੇ ਦਾ ਜਿਹੜਾ ਆਊਟ ਆਫ ਪਾਕਟ ਐਕਸਪੈਂਸਸ ਪੰਜਾਬ ਦੇ ਲੋਕਾਂ ਨੂੰ 1000 ਘੱਟੋ ਘੱਟ ਵੀ ਜਿਹੜਾ ਹੈਗਾ 1000 ਜਿਹੜਾ ਮਤਲਬ ਉਹਦਾ ਕਰੋੜ ਦਾ ਲੋਕਾਂ ਦੇ ਜਿਹੜਾ ਆਊਟ ਆਫ ਪਾਕਟ ਐਕਸਪੈਂਸਸ ਬਚਿਆ ਲੋਕ ਗਰੀਬ ਹੋਣ ਤੋਂ ਬਚਿਆ ਲੋਕ ਬਰਬਾਦ ਹੋਣ ਤੋਂ ਬਚਿਆ ਘਰ ਵੇਚਣ ਤੋਂ ਬਚਿਆ ਸੋ ਇਹ ਸ਼ਲਾਘਾ ਜੋ ਕੰਮ ਜਿਹੜੀ ਸਾਡੀ ਮਾਨ ਸਰਕਾਰ ਕਰ ਰਹੀ ਹੈ ਜੀ ਇਸੇ ਤਰ੍ਹਾਂ ਦੀ ਜਿਹੜੇ ਟੋਲ ਪਲਾਜ਼ਾ ਵੀ ਹੋਰ ਵੀ ਜਿਹੜੇ ਆ ਗਿਆ ਜਿਹੜੇ ਇਹ ਕੰਮ ਹੈ ਜਿਹੜੀ ਸਿਹਤ ਹੈ ਇਹ ਲੋਕਾਂ ਦਾ ਹੱਕ ਹੈ ਜੀ ਸਾਡੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਵਾਰਿਆ